ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੱਬੂ ਦਾਨੇਵਾਲੀਆ, ਮੈਸੇਜ ਗੁਰੂ ਕਿਰਪਾ ਟਿੰਬਰ ਟ੍ਰੇਡਰ ਫਰਮ ਆਪਣੇ ਨਾਮ ਤੋਂ ਜਾਣਦੇ ਹੋ। ਅਹ ਕੁੱਕੂ ਦਾਨੇ ਦਾ ਆਰਾ ਜੀ, ਪਿੰਡ ਵਾਲੀ ਸੜਕ ਤੇ ਨੇੜੇ ਚੁਗਲੀ ਘਰ ਜੀ। ਆਪਣੇ ਕੋਲੋਂ ਤੁਹਾਨੂੰ ਪਤਾ ਹੀ ਹੈ ਕੋਠੀ ਦਾ ਸਾਰਾ ਸਮਾਨ, ਜਿਵੇਂ ਕਿ ਪਲਾਈਵੁੱਡ, ਹਾਰਡਵੇਅਰ, ਸ਼ੀਸ਼ਾ, ਲੱਕੜ ਦਾ ਸਾਰਾ ਸਮਾਨ ਐਂਡ ਡਬਲਯੂ ਪੀ ਸੀ ਚੁਗਾਠ ਵਗੈਰਾ ਸਾਰਾ ਕੁਝ ਆਪਣੇ ਕੋਲੇ ਕੋਠੀ ਦਾ ਸਾਰਾ ਸਮਾਨ ਅਵੇਲੇਬਲ ਹੈ ਜੀ ਥੋਕ ਰੇਟਾਂ ਦੇ ਵਿੱਚ। ਤੇ ਅੱਜ ਸਾਡੇ ਕੋਲੇ ਅਹ, ਦੁਬਈ ਤੋਂ ਬਾਈ ਜੀ ਅਹ, ਰਹਿੰਦੇ ਨੇ ਦੁਬਈ ਤੇ ਬਰੇ ਪਿੰਡ ਇਹਨਾਂ ਦਾ, ਪਹੁੰਚੇ ਨੇ ਆਪਣੇ ਕੋਲੇ ਤੇ ਇਹ ਆਪਣੇ ਦਾ ਮਾਲ ਲੈਤਾ ਇਹਨਾਂ ਨੇ ਅੱਜ। ਇਹ ਤੁਹਾਨੂੰ ਦੱਸਣਗੇ ਵੀ ਆਪਣਾ ਮਾਲ ਇਹਨਾਂ ਨੂੰ ਤੁਹਾਨੂੰ ਕਿਵੇਂ ਲੱਗਿਆ, ਕਿਸ ਤਰ੍ਹਾਂ ਦਾ ਲੱਗਿਆ ਔਰ ਕੀ ਰੇਟ ਵਗੈਰਾ ਮਿਲਿਆ ਆਪਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਰਘਵੀਰ ਸਿੰਘ, ਪਿੰਡ ਬਰੇ। ਅਸੀਂ ਦੁਬਈ ਤੋਂ ਆਇਆ ਸੀ ਮੈਂ ਬੱਚਿਆਂ ਕੋਲੇ। ਅਸੀਂ ਕੋਠੀ ਦਾ ਸਮਾਨ ਲੈਣ ਆਏ ਆ ਤੇ ਦੂਸਰੀ ਗੱਲ ਮੇਰਾ ਬੇਟਾ ਕਰੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚੇ ਹਾਂ ਮਾਨਸਾ ਗੁਰੂ ਕਿਰਪਾ ਟਿੰਬਰ ਤੇ ਅਸੀਂ ਆਪਣੀ ਕੋਠੀ ਦੀ ਕੰਸਟਰਕਸ਼ਨ ਕਰ ਰੱਖੀ ਹੈ ਸਟਾਰਟ, ਤੇ ਉਸ ਦਾ ਅਸੀਂ ਅ, ਬਾਕੀ ਕੁੰਡੇ ਵਗੈਰਾ, ਕਬਜੇ, ਜਿਵੇਂ ਪਲਾਈਬੋਰਡ ਹੋ ਗਿਆ, ਇਹ ਸਮਾਨ ਲਈ ਅਸੀਂ ਇੱਥੇ ਗੁਰੂ ਕਿਰਪਾ ਟਿੰਬਰ ਮਾਨਸਾ 'ਚ ਪਹੁੰਚੇ ਹਾਂ। ਤਾਂ ਇੱਥੇ ਸਾਨੂੰ A to Z ਬਹੁਤ ਫੁੱਲ ਕੁਆਲਿਟੀ ਮਿਲੀ ਹੈ ਚੀਜ਼ ਦੀ, ਕੁਆਂਟੀਟੀ ਵੀ ਹੈ ਤੇ ਕੁਆਲਿਟੀ ਵੀ ਹੈ। ਤਾਂ ਜੇਕਰ ਤੁਸੀਂ ਵੀ ਆਪਣੀ ਕੋਠੀ ਲਈ ਕੋਈ ਸਮਾਨ ਲੈਣਾ ਹੈ, ਪਲਾਈਬੋਰਡ ਵਗੈਰਾ, ਤਾਂ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਗੁਰੂ ਕਿਰਪਾ ਟਿੰਬਰ ਮਾਨਸਾ। ਜਿਵੇਂ ਕਿ ਅਸੀਂ ਆਪਣੀ ਕੋਠੀ ਲਈ ਇਮਾਰਤੀ ਲੱਕੜ, ਪਲਾਈ ਤੇ ਚੁਗਾਠਾਂ ਇਹ ਚੀਜ਼ਾਂ ਲਈਆਂ ਤੇ ਇਹਨਾਂ ਨੇ ਸਾਨੂੰ ਉਸ ਦੀ ਪੱਚੀ ਸਾਲਾਂ ਦੀ ਗਾਰੰਟੀ ਦਿੱਤੀ ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਵੀ ਜਤਾਇਆ ਕਿ ਇਸ ਨੂੰ ਕੁਝ ਹੁੰਦਾ ਹੀ ਹੈ ਨਹੀਂ। ਇੱਕ ਹੋਰ ਹੈਰਾਨ ਕਰਨ ਵਾਲੀ ਸ- ਚੀਜ਼ ਹੈ ਤਾਂ ਉਹ ਇਹ ਹੈ ਕਿ ਜਦੋਂ ਅਸੀਂ ਇਹਨਾਂ ਨੂੰ ਨਾ ਪ੍ਰਾਈਸ ਪੁੱਛਿਆ ਤਾਂ ਇਹਨਾਂ ਨੇ ਸਾਨੂੰ ਇੰਨਾ ਜ਼ਿਆਦਾ ਸਸਤਾ ਰੇਟ ਦੱਸਿਆ ਤਾਂ ਜਿਹੜਾ ਕਿ ਕਿਤੋਂ ਹੋਰ ਮਿਲ ਹੀ ਨਹੀਂ ਸਕਦਾ। ਤਾਂ ਜੇ ਤੁਸੀਂ ਇੰਨੀ ਜ਼ਿਆਦਾ ਚੰਗੀ ਕੁਆਲਿਟੀ ਚਾਹੁੰਦੇ ਹੋ ਤੇ ਇੰਨੇ ਸਸਤੇ ਰੇਟ 'ਚ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਿਓ। ਧੰਨਵਾਦ।
ਦੋਸਤੋ, ਅੱਜ ਇਹਨਾਂ ਨੇ ਆਪਣੇ ਨੂੰ ਸਾਰੀ ਕੋਠੀ ਦਾ ਸਮਾਨ ਲਿਆ ਹੈਗਾ, ਪਲਾਈਵੁੱਡ, ਹਾਰਡਵੇਅਰ ਵਗੈਰਾ, ਔਰ ਸਾਰਾ ਆਪਾਂ ਇਹਨਾਂ ਨੂੰ ਇਹਨਾਂ ਦੀ ਕੋਠੀ ਤੱਕ ਪਹੁੰਚ ਕੀਤਾਗਾ। ਠੀਕ ਹੈ, ਇਹਦਾ ਕੋਈ ਵੀ ਕਿਰਾਇਆ ਨਹੀਂ ਲਿਆ ਹੈਗਾ, ਆਪਾਂ ਐਫ ਫੋਰ ਕੀਤਾ ਜਾਣੀ ਕਿ ਇਹਨਾਂ ਦੀ ਕੋਠੀ ਤੱਕ ਜੀ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਆਪਣੇ ਬਾਰੇ।
ਜੋ ਸਾਨੂੰ ਸਮਾਨ ਚਾਹੀਦਾ ਸੀ, ਪਿੱਤਲ ਵਗੈਰਾ ਦਾ, ਬਰਾਸ ਵਗੈਰਾ, ਲੋਕ ਵਗੈਰਾ, ਸਾਨੂੰ ਪੂਰੀ ਤਸੱਲੀ ਨਾਲ ਵਧੀਆ ਸਸਤੇ ਰੇਟਾਂ ਦੇ ਵਿੱਚ ਇੱਥੋਂ ਸਾਨੂੰ ਉਹ ਸਮਾਨ ਮਿਲਿਆ, ਜੋ ਕਿ ਬਹੁਤ ਹੀ ਕਮ ਰੇਟਾਂ ਦੇ ਵਿੱਚ।
ਹਾਂਜੀ ਦੋਸਤੋ, ਅਗਰ ਤੁਸੀਂ ਵੀ ਆਪਣੀ ਕੋਈ ਨਵੀਂ ਕੋਠੀ ਬਣਾ ਰਹੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਤੁਸੀਂ ਜਾਣਦੇ ਹੋ ਕੁੱਕੂ ਦਾ ਦਾਨੇਵਾਲੀਆਂ ਦਾ ਆਰਾ, ਮੈਸੇਜ ਗੁਰੂ ਕਿਰਪਾ ਟਿੰਬਰ ਟ੍ਰੇਡਰ। ਸਾਡੇ ਕੋਲੋਂ ਤੁਸੀਂ ਸਾਰਾ ਸਮਾਨ ਇੱਕੋ ਛੱਤ ਥੱਲੇ, ਲੱਕੜ, ਪਲਾਈਵੁੱਡ, ਸਰਮੈਕਾ, ਕੁੰਡੇ ਕਬਜੇ, ਸ਼ੀਸ਼ਾ, ਪੀਵੀਸੀ, ਲੂਵਰ, ਜੋ ਵੀ ਆਈਟਮ ਤੁਹਾਨੂੰ ਇੰਟੀਰੀਅਰ ਦੀ ਚਾਹੀਦੀ ਹੈ, ਕੋਈ ਵੀ ਆਈਟਮ ਸਾਡੇ ਕੋਲ ਸਾਰੀ ਆਈਟਮ ਅਵੇਲੇਬਲ ਹੈਗੀ ਹੈ ਜੀ। ਔਰ ਤੁਹਾਨੂੰ ਅਸੀਂ ਸਾਰਾ ਮਾਲ ਐਫ ਫੋਰ ਦਵਾਂਗੇ, ਤੁਹਾਡੇ ਘਰ ਪਹੁੰਚਾਵਾਂਗੇ, ਜਿੱਥੇ ਮਰਜ਼ੀ ਹੋਵੇ, ਦੋ ਸੌ ਕਿਲੋਮੀਟਰ, ਚਾਰ ਸੌ ਕਿਲੋਮੀਟਰ। ਠੀਕ ਹੈ, ਤੁਸੀਂ ਬਾਕੀ ਸਾਡਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ ਜੀ, ਤੁਸੀਂ ਉਹ ਸਾਨੂੰ ਕਾਲ ਕਰ ਸਕਦੇ ਹੋ। ਅਸੀਂ ਵਧੇਰੇ ਜਾਣਕਾਰੀ ਤੁਹਾਨੂੰ ਜੋ ਵੀ ਚਾਹੀਦੀ ਹੈ, ਅਸੀਂ ਦੇਵਾਂਗੇ ਤੁਹਾਨੂੰ ਫੋਨ ਤੇ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਚੀਜ਼ ਦਾ ਐਸਟੀਮੇਟ ਚਾਹੀਦਾ, ਅਸੀਂ ਤੁਹਾਨੂੰ ਦੇ ਸਕਦੇ ਹਾਂ।